ਟੋਲ ਪਲਾਜ਼ੇ ਤੋਂ ਲੰਘ ਰਹੀ ਇਹ ਗੱਡੀ ਆਮ ਗੱਡੀ ਨਹੀਂ ਹੈ। ਗੱਡੀ i-20 ਹੈ ਜੋ ਇਸ ਨੇ ਹੀ ਦਿੱਲੀ ਵਿੱਚ ਬਲਾਸਟ ਕੀਤਾ ਸੀ, ਜਿਸ ਦੇ ਚੱਲਦਿਆਂ ਜਾਂਚ ਏਜੰਸੀਆਂ 10 ਨਵੰਬਰ ਤੋਂ ਹੀ ਲਗਾਤਾਰ ਜਾਂਚ ਵਿੱਚ ਜੁਟੀਆਂ ਹੋਈਆਂ ਨੇ ਕਿ ਇਹ ਗੱਡੀ ਕਿੱਥੋਂ ਕਿੱਥੋਂ ਕ੍ਰਾਸ ਹੋਈ ਹੈ, ਜਿਸ ਦੇ ਚੱਲਦਿਆਂ ਹੁਣ ਇਸ ਦੇ ਜਾਂਚ ਵਿੱਚ ਇਹ ਸਾਹਮਣੇ ਆਇਆ ਹੈ ਕਿ ਬੱਦਰਪੁਰ ਬਾਰਡਰ ਤੇ ਜੋ ਟੋਲ ਪਲਾਜ਼ਾ ਹੈ, ਉੱਥੋਂ ਇਹ i-20 cross ਹੋਈ ਹੈ, ਜਿਸ ਨੂੰ ਕਿ ਡਾਕਟਰ ਉਮਰ ਨਬੀ ਚਲਾ ਰਿਹਾ ਸੀ। ਉੱਥੇ ਹੀ ਨਵੀਂ ਤਾਜ਼ਾ ਅਪਡੇਟ ਇਹ ਵੀ ਸਾਹਮਣੇ ਆਈ ਹੈ ਕਿ ਡਾਕਟਰ ਉਮਰ ਨਬੀ ਦੇ DNA ਦੀ ਜੋ ਜਾਂਚ ਕੀਤੀ ਗਈ ਹੈ, ਉਸ ਦਾ ਮਿਲਾਪ ਹੈ ਉਸ ਦੀ ਮਾਂ ਅਤੇ ਭਰਾ ਨਾਲ ਹੋ ਚੁੱਕਿਆ ਹੈ, ਜਿਹਦੇ ਚੱਲਦਿਆਂ ਇਸ ਮੈਚ ਤੋਂ ਬਾਅਦ ਹੋਰ ਵੀ ਖੁਲਾਸੇ ਹੋ ਰਹੇ ਨੇ ਤੇ ਲਗਾਤਾਰ ਜਾਂਚ ਏਜੰਸੀਆਂ ਜਾਂਚ ਵਿੱਚ ਜੁਟੀਆਂ ਹੋਈਆਂ ਨੇ ਕਿ ਇਸ ਕਾਰ ਦੀਆਂ ਅਤੇ ਡਾਕਟਰ ਨਬੀ ਦੀਆਂ ਕਿੱਥੇ-ਕਿੱਥੇ ਤਾਰਾਂ ਜਿਹੜੀਆਂ ਜੁੜੀਆਂ ਹੋਈਆਂ ਸੀ। ਤਾਂ ਡਾਕਟਰ ਉਮਰ ਨਬੀ ਬਾਰੇ ਇੱਕ ਤੋਂ ਬਾਅਦ ਇੱਕ ਖੁਲਾਸੇ ਹੋ ਰਹੇ ਨੇ ਤੇ ਇਸੇ ਦੇ ਚੱਲਦਿਆਂ ਜੇਕਰ ਦੇਖਿਆ ਜਾਵੇ ਕਿ ਇਹ CCTV footage ਵਿੱਚ ਆਮ ਦੇਖਿਆ ਜਾ ਰਿਹਾ ਹੈ ਕਿ ਕਿਸ ਤਰੀਕੇ ਨਾਲ ਵਾਰ-ਵਾਰ ਕੈਮਰੇ ਵੱਲ ਵੀ ਡਾਕਟਰ ਉਮਰ ਨਬੀ ਦੇਖ ਰਿਹਾ ਹੈ ਅਤੇ ਇਸ ਸਮੇਂ ਟੋਲ ਪਲਾਜ਼ੇ ਤੋਂ ਗੱਡੀ ਜਿਹੜੀ ਕ੍ਰਾਸ ਕਰਦੇ ਹੋਏ ਕਿਸ ਤਰੀਕੇ ਨਾਲ ਉਹ ਸਹਿਮ ਵਿੱਚ ਵੀ ਨਜ਼ਰ ਆ ਰਿਹਾ। ਤੇ ਉੱਥੇ ਜੇਕਰ ਦੇਖਿਆ ਜਾਵੇ ਕਿ 10 ਨਵੰਬਰ ਨੂੰ ਜੋ ਬਲਾਸਟ ਹੋਇਆ, ਉਸ ਵਿੱਚ ਇੱਕ ਹੋਰ ਤਾਜ਼ਾ ਅਪਡੇਟ ਇਹ ਵੀ ਸਾਹਮਣੇ ਆਈ ਹੈ ਕਿ ਜਿੱਥੇ ਇਸ ਵਿੱਚ ਹੁਣ ਤੱਕ 12 ਮੌਤਾਂ ਬਾਰੇ ਜਾਣਕਾਰੀ ਸੀ, ਤਾਂ ਤਾਜ਼ਾ ਅਪਡੇਟ ਇਹ ਹੈ ਕਿ ਇੱਕ ਹੋਰ ਵਿਅਕਤੀ ਦੀ ਇਸ ਮਾਮਲੇ ਵਿੱਚ ਮੌਤ ਹੋ ਗਈ ਹੈ, ਇਸ ਬਲਾਸਟ ਕਾਰਨ ਮੌਤ ਹੋ ਗਈ ਹੈ। ਤਾਂ ਹੁਣ ਇਸ ਬਲਾਸਟ ਵਿੱਚ ਮਰਨ ਵਾਲਿਆਂ ਦੀ ਗਿਣਤੀ ਵੀ 13 ਹੋ ਚੁੱਕੀ ਹੈ। ਤਾਂ ਤੁਸੀਂ ਦੇਖੋ ਕਿ ਕਿਸ ਤਰੀਕੇ ਨਾਲ ਇਹ ਗੱਡੀ ਇੱਧਰ ਉੱਧਰ ਘੁੰਮ ਰਹੀ ਹੈ ਤੇ ਡਾਕਟਰ ਉਮਰ ਨਬੀ ਹੈ ਜੋ ਇਸ ਸਾਰੇ ਬਲਾਸਟ ਤੇ ਜਿਹੜੇ ਆ ਅਹਿਮ ਇਸ ਜਿਹੜੇ ਵਿਅਕਤੀ ਦੀਆਂ ਤਾਰਾਂ ਜੁੜੀਆਂ ਹੋਈਆਂ ਨੇ, ਉਸ ਦੇ ਅੱਗੇ ਅੱਗੇ ਕਿੱਥੇ ਲਿੰਕ ਸੀ, ਕਿੱਥੇ ਕਿੱਥੇ ਉਸ ਦੀਆਂ ਤਾਰਾਂ ਜੁੜੀਆਂ ਹੋਈਆਂ ਸੀ, ਜਾਂਚ ਏਜੰਸੀਆਂ ਉਹ ਜਾਂਚ ਕਰ ਰਹੀਆਂ ਨੇ, ਜਿਸ ਦੇ ਚੱਲਦਿਆਂ ਹੁਣ ਇਹ CCTV footage Badarpur border ਤੇ ਜੋ ਟੋਲ ਪਲਾਜ਼ਾ ਹੈ ਉੱਥੋਂ ਲਈ ਗਿਆ, ਜਿੱਥੋਂ i-20 ਇਹ ਕਾਰ ਐਂਟਰੀ ਕਰਦੀ ਹੈ ਅਤੇ ਇੱਥੋਂ ਲੰਘਦੀ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਸਹਿਮ ਵਿੱਚ ਨਜ਼ਰ ਆ ਰਿਹਾ ਡਾਕਟਰ ਉਮਰ ਨਬੀ। ਤਾਂ ਉਸ ਡਾਕਟਰ ਉਮਰ ਨਬੀ ਦੇ ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਤਾਂ ਲਗਾਤਾਰ ਜਾਂਚ ਏਜੰਸੀਆਂ ਜੁਟੀਆਂ ਹੋਈਆਂ ਨੇ, NIA ਲਗਾਤਾਰ ਜਾਂਚ ਕਰ ਰਹੀ ਹੈ ਅਤੇ ਜੇਕਰ ਦੇਖਿਆ ਜਾਵੇ ਕਿ ਇੱਕ ਇੱਕ ਪਹਿਲੂ ਤੋਂ ਇਹ ਜਾਂਚ ਕੀਤੀ ਜਾ ਰਹੀ ਹੈ ਕਿ ਇਸ ਮਾਮਲੇ ਵਿੱਚ ਹੋਰ ਕਿੱਥੇ-ਕਿੱਥੇ ਤਾਰਾਂ ਜੁੜੀਆਂ ਹੋਈਆਂ ਨੇ। ਤਾਂ ਕਾਰ ਚੋਂ ਜੋ ਹੱਡੀਆਂ ਮਿਲੀਆਂ ਅਤੇ ਦੰਦ ਮਿਲੇ ਸਨ, ਉਸੇ ਦੇ ਤਹਿਤ DNA ਦੀ ਜਾਂਚ ਕੀਤੀ ਗਈ ਹੈ ਅਤੇ ਇਹ ਵੀ ਸਾਹਮਣੇ ਆਇਆ ਕਿ ਤੁਰਕੀ ਦੇ ਅੰਕਾਰਾ 'ਚ ਬੈਠੇ ਹੈਂਡਲਰ ਦੇ ਸੰਪਰਕ 'ਚ ਸੀ ਡਾਕਟਰ ਉਮਰ। ਤਾਂ ਡਾਕਟਰ ਉਮਰ ਦੀ ਜਿਹੜੀ ਆ ਉਹ ਤਾਰ ਹੈ ਜਿਹੜੀ ਹੁਣ ਤੁਰਕੀ ਦੇ ਅੰਕਾਰਾ 'ਚ ਬੈਠੇ ਹੈਂਡਲਰ ਦੇ ਸੰਪਰਕ ਨਾਲ ਵੀ ਦਿਖਾਈ ਦਿੱਤੀ ਹੈ। ਤਾਂ ਮਾਂ ਅਤੇ ਭਰਾ ਨਾਲ ਡਾਕਟਰ ਉਮਰ ਨਵੇ ਦਾ DNA ਉਹ ਮੈਚ ਹੋ ਚੁੱਕਿਆ ਹੈ ਤੇ ਹੁਣ ਹੋਰ ਲਗਾਤਾਰ ਇਸ ਵਿੱਚ ਜਾਂਚ ਹੈ ਜਿਹੜੀ ਉਹ ਵੱਧ ਰਹੀ ਹੈ ਤੇ ਲਗਾਤਾਰ ਇੱਕ ਤੋਂ ਬਾਅਦ ਇੱਕ ਖੁਲਾਸੇ ਵੀ ਹੋ ਰਹੇ ਨੇ।